Punjab ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਾਰੇ ਹੀ ਫਰੀਦਕੋਟ ਦੇ ਸਕੂਲਾਂ ਵਿੱਚ ਟੀ.ਐਲ.ਐਮ ਜਿਹੜਾ ਦਿਖਾਈ ਦੇਣ ਸੰਬੰਧੀ ਜਾਣਕਾਰੀ ਸਾਰਿਆਂ ਨਾਲ ਸਾਂਝੀ ਕੀਤੀ ਗਈ ਸੀ ਤੇ ਪੂਰੇ ਸਟਾਫ ਵੱਲੋਂ ਬਹੁਤ ਮਿਹਨਤ ਕੀਤੀ ਗਈ ਹੈ, ਜਿਸ ਦੀ ਪ੍ਰਦਰਸ਼ਨੀ ਲਗਾਈ ਗਈ ਹੈ। ਜਿਹੜਾ ਟੀ.ਐਲ.ਐਮ ਟੀਚਿੰਗ ਲਰਨਿੰਗ ਮਟੀਰੀਅਲ, ਇਸ ਨਾਲ ਬੱਚਿਆਂ ਨੂੰ ਪੜ੍ਹਨ ਵਿੱਚ ਹੋਰ ਚੈਨਿੰਗ ਲੱਗਦੀ ਆ। ਟੀ.ਐਲ.ਐਮ ਨਾਲ ਅਸੀਂ ਪੜ੍ਹਾਉਂਦੇ ਹਾਂ, ਉਹਨਾਂ ਵਿੱਚ ਪੂਰੀ ਰੌਚਕਤਾ ਬਣਦੀ ਆ, ਬੱਚੇ ਪੜ੍ਹਨਾ ਬਹੁਤ ਪਸੰਦ ਕਰਦੇ ਆ। ਸਿੰਘ, ਜ਼ਿਲ੍ਹਾ ਰਿਸੋਰਸ ਕੋਆਰਡੀਨੇਟਰ ਫਰੀਦਕੋਟ।
ਅੱਜ ਕੀ ਉਪਰਾਲਾ ਕੀਤਾ ਗਿਆ?
ਅੱਜ Punjab ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਾਰੇ ਹੀ ਫਰੀਦਕੋਟ ਦੇ ਸਕੂਲਾਂ ਵਿੱਚ ਟੀ.ਐਲ.ਐਮ ਜਿਹੜਾ ਦਿਖਾਈ ਦੇਣ ਸੰਬੰਧੀ ਜਾਣਕਾਰੀ ਸਾਰਿਆਂ ਨਾਲ ਸਾਂਝੀ ਕੀਤੀ ਗਈ ਸੀ ਤੇ ਸਾਰੇ ਸਕੂਲਾਂ ਵੱਲੋਂ ਜਿਹੜੀ ਇਹ ਵਾਲੀ ਐਕਟੀਵਿਟੀ ਹੈ ਕੀਤੀ ਜਾ ਰਹੀ ਹੈ। ਤੇ ਅੱਜ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਪੱਕਾ ਦੇ ਪੂਰੇ ਸਟਾਫ ਨਾਲ ਖੜ੍ਹੇ ਹਾਂ, ਜਿੱਥੇ ਪੂਰੇ ਸਟਾਫ ਵੱਲੋਂ ਬਹੁਤ ਮਿਹਨਤ ਕੀਤੀ ਗਈ ਹੈ, ਜਿਸ ਦੀ ਪ੍ਰਦਰਸ਼ਨੀ ਲਗਾਈ ਗਈ ਹੈ। ਜਿਹੜਾ ਟੀ.ਐਲ.ਐਮ ਟੀਚਿੰਗ ਲਰਨਿੰਗ ਮਟੀਰੀਅਲ, ਇਸ ਨਾਲ ਬੱਚਿਆਂ ਨੂੰ ਪੜ੍ਹਨ ਵਿੱਚ ਹੋਰ ਚੈਨਿੰਗ ਲੱਗਦੀ ਆ। ਜਿਹੜੇ ਬੱਚੇ ਰੌਚਕਤਾ ਨਹੀਂ ਮਹਿਸੂਸ ਕਰਦੇ, ਉਹ ਪੜ੍ਹਨ ਪ੍ਰਤੀ ਜਦੋਂ ਟੀ.ਐਲ.ਐਮ ਨਾਲ ਅਸੀਂ ਪੜ੍ਹਾਉਂਦੇ ਹਾਂ, ਉਹਨਾਂ ਵਿੱਚ ਪੂਰੀ ਰੌਚਕਤਾ ਬਣਦੀ ਆ, ਬੱਚੇ ਪੜ੍ਹਨਾ ਬਹੁਤ ਪਸੰਦ ਕਰਦੇ ਆ ਤੇ ਬੱਚਿਆਂ ਦਾ ਪੜ੍ਹਾਈ ਸੰਬੰਧੀ ਲਗਾਅ ਪੈਦਾ ਹੁੰਦਾ। ਜਿਹੜੇ ਅਸੀਂ ਕਹਿੰਦੇ ਨੀਰਸ ਵਿਸ਼ੇ ਆ, ਜਿਵੇਂ ਮੈਥ ਨੀਰਸ ਬੱਚਿਆਂ ਨੂੰ ਲੱਗਦਾ ਜਾਂ ਉਹਨਾਂ ਨੂੰ ਵਧੀਆ ਨਹੀਂ ਲੱਗਦਾ, ਜਦੋਂ ਅਸੀਂ ਕਰਤੀਆਂ ਸਹਿਤ ਪੜ੍ਹਾਉਂਦੇ ਹਾਂ, ਬਿਲਕੁਲ ਬੱਚੇ ਦਾ ਜਦੋਂ ਕਿਸੇ ਚੀਜ਼ ਨੂੰ ਹੱਥ ਲੱਗਦਾ ਤਾਂ ਬੱਚਾ ਚੰਗੀ ਤਰ੍ਹਾਂ ਉਸ ਚੀਜ਼ ਨੂੰ ਪਰਪੱਕ ਗਿਆਨ ਪ੍ਰਾਪਤ ਕਰਦਾ। ਇਸ ਲਈ ਜਿਹੜਾ ਸਾਡਾ ਟੀਚਿੰਗ ਲਰਨਿੰਗ ਮਟੀਰੀਅਲ ਆ, ਉਹ ਸਾਰੇ ਸਕੂਲਾਂ ਵਿੱਚ ਪ੍ਰੋਵਾਈਡ ਕੀਤਾ ਗਿਆ। ਧੰਨਵਾਦ।